ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ।
ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ।
ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰ ਨੂੰ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰ ਨੂੰ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰ ਨੂੰ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇਂ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ। ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ, ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ।
ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰੋਂ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ। ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰ ਨੂੰ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ ਤੇ ਅੱਗ ਪਿੰਡ ਦੇ ਵਿੱਚ ਆ, ਪੂਰੇ ਗਾਂਵ ਮੇ ਆਗ ਲੱਗੀ ਭਈਆ। ਤੇ ਬਾਈ ਪੰਜਾਬ ਦੇ ਵਿੱਚ ਹੈਗਾ ਪਿੰਡ ਤੇ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ ਅੱਗ ਲੱਗੀ। ਪਹਿਲਾਂ ਕਣਕਾਂ ਦੇ ਵਿੱਚ ਅੱਗ ਲੱਗੀ ਸੀ, ਹੁਣ ਪਿੰਡ ਦੇ ਵਿਚਾਲੇ ਆ ਗਈ ਹੈ ਸਾਰੀ ਅੱਗ। ਲੋਕੀ ਲੋਕ ਆਪਣੀ ਜਾਨ ਬਚਾ ਬਚਾ ਕੇ ਭੱਜਦੇ ਤੇ ਅੱਗ ਲੱਗੀ ਪੂਰੀ ਤਗੜੀ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਦਕ ਪਿੰਡ।
ਹੋ ਗਈ ਲੋਟ ਲੋਟ ਹੋ ਗਈ।
ਤੇ ਟਰੈਕਟਰਾਂ ਲਾਈ ਸੀ, ਟਰੈਕਟਰਾਂ ਨਾਲ ਲੋਟ ਨਹੀਂ ਆਈ ਸੀ ਤੇ ਹੁਣ ਪਿੰਡ ਦੇ ਵਿੱਚ ਅੱਗ ਲੱਗੀ, ਪੂਰੇ ਪਿੰਡ ਦੇ ਵਿੱਚ। ਬੜਾ ਬੁਰਾ ਹਾਲ ਹੋਇਆ ਬਾਈ।
ਕਹਿੰਦਾ ਹੋ ਇਧਰੋਂ ਆ ਗਈ, ਉਧਰ ਨੂੰ ਆ ਗਈ।
ਪਿੰਡ ਦੇ ਵਿਚਾਲੇ ਵੜ ਚੁੱਕੀ ਅੱਗ। ਪਹਿਲੇ ਪਿੰਡ ਤੋਂ ਪਰਾਂ ਸੀ ਕਿਲੋ ਦੋ ਕਿਲੋਮੀਟਰ।